ਅੱਜ ਤੁਹਾਨੂੰ ਦੱਸਾਂਗੇ ਜੈਤੋ ਦਾ ਇਤਿਹਾਸ। ਉਹੀ ਜੈਤੋ ਜਿੱਥੇ ਕਿਸੇ ਵੇਲੇ ਰਾਜਾ ਰਿਪੁਦਮਨ ਸਿੰਘ ਦਾ ਰਾਜ ਹੁੰਦਾ ਸੀ, ਉਹੀ ਜੈਤੋ ਜਿੱਥੇ ਕਿ ਅੰਗਰੇਜ਼ ਸਰਕਾਰ ਨੇ ਧੱਕਾ ਕੀਤਾ ਸੀ, ਉਹੀ ਜੈਤੋ ਦੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਕੈਦੀ ਬਣਾ ਕੇ ਰੱਖਿਆ ਗਿਆ, ਉਹੀ ਜੈਤੋ ਜਿੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਆਪਣੇ ਚਰਨ ਪਾਏ, ਉਹੀ ਜੈਤੋ ਜਿੱਥੇ ਕਿ ਅਨੇਕਾਂ ਸਿੱਖਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਅਤੇ ਉਹੀ ਜੈਤੋ ਜਿਸ ਨੂੰ ਕਿ ਇਤਿਹਾਸ ਦੇ ਪੰਨਿਆਂ ਦੇ ਵਿੱਚ ਮਹਾਨਤਾ ਦਿੱਤੀ ਗਈ ਹੈ ਜੈਤੋ ਦੇ ਮੋਰਚੇ ਦੇ ਨਾਲ। ਵੀਡੀਓ ਬਹੁਤ ਜਾਣਕਾਰੀ ਭਰਪੂਰ ਹੋਣ ਵਾਲੀ ਹੈ, ਧਿਆਨ ਨਾਲ ਦੇਖਿਓ ਤੇ ਸੁਣਿਓ। ਜੈਤੋ ਮੋਰਚੇ ਦਾ ਆਰੰਭ ਅੱਠ ਜੂਨ ਉੱਨੀ ਸੌ ਤੇਈ ਨੂੰ ਹੋਇਆ ਸੀ, ਜਦੋਂ ਅੰਗਰੇਜ਼ੀ ਸਰਕਾਰ ਨੇ ਨਾਭਾ ਰਿਆਸਤ ਦੇ ਰਾਜੇ ਰਾਜਾ ਰਿਪੁਦਮਨ ਸਿੰਘ ਨਾਭਾ ਨੂੰ ਗੱਦੀ ਤੋਂ ਲਾਹ ਕੇ ਰਿਆਸਤ ਚੋਂ ਬਾਹਰ ਕੱਢਤਾ ਸੀ। ਇਸ ਘਟਨਾ ਕਰਕੇ ਪੂਰੇ ਸਿੱਖ ਜਗਤ ਦੇ ਵਿੱਚ ਰੋਸ ਦੀ ਲਹਿਰ ਫੈਲ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੰਗਰੇਜ਼ੀ ਸਰਕਾਰ ਦੇ ਇਸ ਫੈਸਲੇ ਦੇ ਵਿਰੁੱਧ ਕਾਰਵਾਈ ਕਰਨ ਦੇ ਲਈ ਪੰਜ ਅਗਸਤ ਉੱਨੀ ਸੌ ਤੇਈ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਬੈਠਕ ਸੱਦੀ, ਜਿਹਦੇ ਵਿੱਚ ਮਹਾਰਾਜਾ ਪ੍ਰਤੀ ਹਮਦਰਦੀ ਦਾ ਮਤਾ ਪਾਸ ਕੀਤਾ ਗਿਆ ਤੇ ਨੌਂ ਸਤੰਬਰ ਨੂੰ ਰਾਜਾ ਰਿਪੁਦਮਨ ਸਿੰਘ ਦੇ ਹੱਕ ਦੇ ਵਿੱਚ ਨਾਭਾ ਦਿਵਸ ਮਨਾਉਣ ਦਾ ਐਲਾਨ ਕੀਤਾ। ਸਿੱਖਾਂ ਨੇ ਨੌਂ ਸਤੰਬਰ ਨੂੰ ਪੂਰੇ ਪੰਜਾਬ ਦੇ ਵਿੱਚ ਧਰਨੇ ਤੇ ਨਾਅਰੇਬਾਜ਼ੀਆਂ ਸ਼ੁਰੂ ਕਰ ਦਿੱਤੀਆਂ। ਜੈਤੋ ਮੰਡੀ 'ਚ ਸਿੱਖਾਂ ਨੇ ਅੰਗਰੇਜ਼ਾਂ ਦੇ ਵਿਰੋਧ ਦੇ ਵਿੱਚ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਹੋਏ ਸੀ, ਤਾਂ ਅੰਗਰੇਜ਼ਾਂ ਨੇ ਐਸੀ ਘਟੀਆ ਕਰਤੂਤ ਕੀਤੀ ਕਿ ਆਪਣੇ ਫੌਜ ਸੈਨਿਕ ਭੇਜੀ ਗੁਰਦੁਆਰਾ ਸਾਹਿਬ ਦੇ ਅੰਦਰ। ਗੁਰਦੁਆਰਾ ਗੰਗਸਰ ਸਾਹਿਬ ਜੈਤੋ ਅੰਦਰ ਫੌਜੀ ਦਾਖਲ ਹੋਏ ਅੰਗਰੇਜ਼ੀ ਸਰਕਾਰ ਦੇ, ਤਾਂ ਉਹਨਾਂ ਨੇ ਇੱਥੇ ਕੀ ਹੈ ਕਿ ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਨੂੰ ਖੰਡਿਤ ਕਰ ਦਿੱਤਾ ਗਿਆ। ਇਸ ਘਟਨਾ ਨੇ ਰਾਜਸੀ ਸਵਾਲ ਨੂੰ ਧਾਰਮਿਕ ਸਵਾਲ ਬਣਾ ਦਿੱਤਾ। ਇੱਥੋਂ ਹੀ ਸ਼ੁਰੂਆਤ ਹੋਇਆ ਜੈਤੋ ਦੇ ਮੋਰਚੇ ਦਾ, ਜਿਸ ਦਾ ਮੁੱਖ ਨਿਸ਼ਾਨਾ ਖੰਡਿਤ ਅਖੰਡ ਪਾਠ ਸਾਹਿਬ ਨੂੰ ਮੁੜ ਦੁਬਾਰਾ ਸ਼ੁਰੂ ਕਰਨਾ ਸੀ। ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਰੋਜ਼ ਪੱਚੀ ਪੱਚੀ ਸਿੰਘਾਂ ਦੇ ਜੱਥੇ ਜੈਤੋ ਵੱਲ ਭੇਜਣੇ ਸ਼ੁਰੂ ਕਰ ਦਿੱਤੇ ਗਏ। ਪੱਚੀ ਸਿੰਘਾਂ ਦਾ ਇਹ ਜੱਥਾ ਹਰ ਰੋਜ਼ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਜਦੋਂ ਜੈਤੋ ਆਉਂਦਾ ਤਾਂ ਅੰਗਰੇਜ਼ ਸਰਕਾਰ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਦੂਰ ਜੰਗਲਾਂ 'ਚ ਲਿਜਾ ਕੇ ਛੱਡ ਦਿੱਤਾ ਜਾਂਦਾ। ਦਿੱਲੀ 'ਚ ਹੋਏ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਹਮਦਰਦੀ ਦਾ ਪ੍ਰਗਟਾਵਾ ਕੀਤਾ ਤੇ ਪੰਡਤ ਜਵਾਹਰ ਲਾਲ ਨਹਿਰੂ, ਪ੍ਰਿੰਸੀਪਲ ਗਿਡਵਾਨੀ ਤੇ ਮਿਸਟਰ ਕੇ ਸਤਨਾਮ ਨੂੰ ਸਥਿਤੀ ਦਾ ਜਾਇਜ਼ਾ ਲੈਣ ਵਾਸਤੇ ਜਦੋਂ ਜੈਤੋ ਮੰਡੀ ਭੇਜਿਆ ਗਿਆ ਤਾਂ ਇਹਨਾਂ ਤਿੰਨਾਂ ਜਣਿਆਂ ਨੂੰ ਜੈਤੋ ਪੁੱਜਣ ਤੇ ਅੰਗਰੇਜ਼ ਹਕੂਮਤ ਨੇ ਗ੍ਰਿਫਤਾਰ ਕਰ ਲਿਆ ਅਤੇ ਇੱਕ ਰਾਤ ਜੈਤੋ ਕਿਲੇ ਦੀ ਇੱਕ ਕੋਠੜੀ ਦੇ ਵਿੱਚ ਬੰਦ ਰੱਖਿਆ ਤੇ ਅਗਲੇ ਦਿਨ ਨਾਭਾ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ, ਟਰਾਂਸਫਰ ਕਰ ਦਿੱਤਾ ਗਿਆ।
ਅੰਗਰੇਜ਼ੀ ਸਰਕਾਰ ਦੀ ਦਖਲ ਅੰਦਾਜ਼ੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਿਲਕੁਲ ਪਸੰਦ ਨਹੀਂ ਸੀ ਆ ਰਹੀ। ਇਸ ਕਰਕੇ ਜਦੋਂ ਉਹਨਾਂ ਦਾ ਪੱਚੀ ਪੱਚੀ ਸਿੰਘਾਂ ਵਾਲਾ ਜਿਹੜਾ ਪਲਾਨ ਸੀ ਕਾਮਯਾਬ ਨਾ ਹੋਇਆ, ਤਾਂ ਫਿਰ ਉਹਨਾਂ ਨੇ ਵਧਾ ਕੇ ਪੰਜ ਸੌ ਸਿੱਖਾਂ ਦਾ ਜੱਥਾ ਭੇਜਣ ਦਾ ਫੈਸਲਾ ਕੀਤਾ। ਜੈਤੋ ਮੋਰਚੇ ਵਾਸਤੇ ਪਹਿਲਾ ਸ਼ਹੀਦੀ ਜੱਥਾ ਨੌਂ ਫਰਵਰੀ ਉੱਨੀ ਸੌ ਚੌਵੀ ਵਾਲੇ ਦਿਨ ਚੱਲਿਆ ਸੀ ਤੇ ਇੱਕੀ ਫਰਵਰੀ ਨੂੰ ਗੋਲੀਆਂ ਚਲਾ ਕੇ ਦਰਜਨਾਂ ਸਿੱਖ ਸ਼ਹੀਦ ਕਰ ਦਿੱਤੇ ਗਏ ਅੰਗਰੇਜ਼ਾਂ ਵੱਲੋਂ। ਨਾਭਾ ਰਿਆਸਤ ਵਿੱਚ ਜੈਤੋ ਵਿੱਚ ਅਖੰਡ ਪਾਠ ਖੰਡਿਤ ਕਰਨ ਵਿਰੁੱਧ ਸਤੰਬਰ ਉੱਨੀ ਸੌ ਤੇਈ ਤੋਂ ਜਿਹੜਾ ਮੋਰਚਾ ਲੱਗਿਆ ਸੀ, ਸਿੱਖ ਜੱਥੇ ਲਗਾਤਾਰ ਗ੍ਰਿਫਤਾਰੀਆਂ ਦੇ ਰਹੇ ਸਨ। ਚਾਰ ਮਹੀਨੇ ਤੋਂ ਵੱਧ ਸਮਾਂ ਬੀਤ ਚੁੱਕਿਆ ਸੀ ਅਤੇ ਗ੍ਰਿਫਤਾਰੀਆਂ ਦੇਣ ਦੇ ਬਾਵਜੂਦ ਵੀ ਜਦੋਂ ਕੋਈ ਸਿੱਟਾ ਨਾ ਨਿਕਲਿਆ ਤਾਂ ਸ਼੍ਰੋਮਣੀ ਕਮੇਟੀ ਨੇ ਜੱਦੋ ਜਹਿਦ ਨੂੰ ਤੇਜ਼ ਕਰਨ ਦਾ ਫੈਸਲਾ ਕੀਤਾ, ਸਰਗਰਮੀਆਂ ਵਧਾਉਣ ਦਾ ਫੈਸਲਾ ਕੀਤਾ। ਸ਼੍ਰੋਮਣੀ ਕਮੇਟੀ ਨੇ ਫੈਸਲਾ ਲਿਆ ਕਿ ਜੈਤੋ 'ਚ ਅਖੰਡ ਪਾਠ ਸਾਹਿਬ ਦੁਬਾਰਾ ਆਰੰਭ ਕਰਨ ਵਾਸਤੇ ਪੰਜ ਸੌ ਸਿੱਖਾਂ ਦਾ ਸ਼ਹੀਦੀ ਜੱਥਾ ਭੇਜਿਆ ਜਾਏਗਾ। ਇਸ ਜੱਥੇ ਨੇ ਨੌਂ ਫਰਵਰੀ ਉੱਨੀ ਸੌ ਚੌਵੀ ਵਾਲੇ ਦਿਨ ਅਕਾਲ ਤਖਤ ਸਾਹਿਬ ਤੋਂ ਚੱਲ ਕੇ ਇੱਕੀ ਫਰਵਰੀ ਨੂੰ ਜੈਤੋ ਪੁੱਜਣਾ ਸੀ। ਇਸ ਨੂੰ ਵਿਦਾਇਗੀ ਦੇਣ ਵਾਸਤੇ ਤੀਹ ਹਜ਼ਾਰ ਸਿੱਖ ਦਰਬਾਰ ਸਾਹਿਬ ਪੁੱਜੇ। ਇਸ ਵਿਸ਼ਾਲ ਜੱਥੇ ਨੂੰ ਨਾਭਾ, ਪਟਿਆਲਾ, ਫਰੀਦਕੋਟ ਤੇ ਸੰਗਰੂਰ ਰਾਜਾਂ ਦੇ ਪਿੰਡਾਂ ਵਿੱਚ ਹੁੰਦਿਆਂ ਹੋਇਆਂ ਵੀਹ ਫਰਵਰੀ ਨੂੰ ਫਰੀਦਕੋਟ ਜ਼ਿਲ੍ਹਾ ਦੇ ਪਿੰਡ ਬਰਗਾੜੀ ਵਿਖੇ ਪਹੁੰਚ ਕੀਤਾ ਗਿਆ। ਇੱਕੀ ਫਰਵਰੀ ਨੂੰ ਸਵੇਰੇ ਨਗਰ ਕੀਰਤਨ ਮਗਰੋਂ ਜੱਥਾ ਜੈਤੋ ਵੱਲ ਕੂਚ ਕਰਨ ਲੱਗਿਆ। ਜੱਥੇ ਦੇ ਪੰਜ ਸੌ ਸਿੰਘਾਂ ਤੋਂ ਇਲਾਵਾ ਹਜ਼ਾਰਾਂ ਗਿਣਤੀ ਵਿੱਚ ਸਿੱਖ ਸੰਗਤਾਂ ਵੀ ਮੌਜੂਦ ਸਨ। ਕਾਂਗਰਸੀ ਨੇਤਾ ਡਾਕਟਰ ਕਿਚਲੂ, ਪ੍ਰਿੰਸੀਪਲ ਗਿਡਵਾਨੀ ਅਤੇ ਨਿਊਯਾਰਕ ਟਾਈਮਜ਼ ਦੇ ਪ੍ਰਤੀਨਿਧ ਮਿਸਟਰ ਜਿਮ ਕਾਰ ਵਿੱਚ ਸਵਾਰ ਹੋ ਕੇ ਜੱਥੇ ਦੇ ਨਾਲ-ਨਾਲ ਚੱਲ ਰਹੇ ਸਨ, ਪਰ ਇਹਨਾਂ ਨੇਤਾਵਾਂ ਨੂੰ ਨਾਭਾ ਰਿਆਸਤ ਦੀ ਹੱਦ ਤੋਂ ਅੱਗੇ ਜਾਣ ਤੋਂ ਰੋਕ ਦਿੱਤਾ ਗਿਆ। ਅੰਗਰੇਜ਼ੀ ਹਕੂਮਤ ਨੇ ਜੱਥੇ ਨੂੰ ਗੁਰਦੁਆਰਾ ਟਿੱਬੀ ਸਾਹਿਬ ਤੋਂ ਲਗਭਗ ਡੇਢ ਸੌ ਗਜ ਕੁ ਵਿੱਥੇ ਤੇ ਰੋਕ ਲਿੱਤਾ ਗਿਆ ਅਤੇ ਚੇਤਾਵਨੀ ਦਿੱਤੀ, ਵਾਰਨਿੰਗ ਦਿੱਤੀ ਕਿ ਜੇ ਅਗਾਂਹ ਵਧੇ ਤਾਂ ਗੋਲੀ ਮਾਰ ਦਿਆਂਗੇ। ਪਰ ਜੱਥਾ ਇਸ ਅੰਗਰੇਜ਼ੀ ਹਕੂਮਤ ਤੋਂ ਨਾ ਡਰਿਆ ਤੇ ਸ਼ਾਂਤਮਈ ਅੱਗੇ ਵਧਦਾ ਰਿਹਾ, ਜਿਸ ਤੇ ਕਿ ਵਿਲਸਨ ਜਾਨਸਨ ਨੇ ਪੁਲਿਸ ਨੂੰ ਗੋਲੀ ਚਲਾਉਣ ਦਾ ਹੁਕਮ ਦਿੱਤਾ ਤੇ ਸੈਂਕੜੇ ਸਿੱਖਾਂ ਨੂੰ ਅਫਸੋਸ ਸ਼ਹੀਦ ਕਰ ਦਿੱਤਾ ਗਿਆ। ਇਸ ਘਟਨਾ ਵਿੱਚ ਤਿੰਨ ਸੌ ਸਿੰਘ ਗੋਲੀ ਦਾ ਸ਼ਿਕਾਰ ਹੋਏ, ਜਿਨ੍ਹਾਂ ਵਿੱਚੋਂ ਸੌ ਸਿੰਘ ਸ਼ਹਾਦਤ ਹਾਸਲ ਕਰ ਗਏ। ਇਸ ਘਟਨਾ ਪਿੱਛੋਂ ਸਿੱਖਾਂ ਦੇ ਅੰਦਰ ਹੋਰ ਵੀ ਜੋਸ਼ ਵੱਧਦਾ ਗਿਆ। ਅੰਗਰੇਜ਼ਾਂ ਨੂੰ ਐ ਸੀ ਕਿ ਸਿੱਖ ਡਰ ਜਾਣਗੇ, ਪਰ ਡਰਨਾ ਕੀ ਸੀ, ਉਲਟਾ ਉਹਨਾਂ ਦਾ ਹੌਸਲਾ ਹੋਰ ਵੀ ਜ਼ਿਆਦਾ ਵੱਧ ਗਿਆ ਤੇ ਸਿੱਖਾਂ ਦਾ ਨਵਾਂ ਜੋਸ਼ ਪੈਦਾ ਹੋਇਆ। ਜੱਥੇ ਭੇਜਣ ਦਾ ਸਿਲਸਿਲਾ ਲਗਾਤਾਰ ਚੱਲਦਾ ਰਿਹਾ, ਸ਼ਹੀਦੀਆਂ ਤੋਂ ਨਾ ਡਰਿਆ ਗਿਆ। ਇਸ ਮੋਰਚੇ ਵਿੱਚ ਲਗਭਗ ਦਸ ਹਜ਼ਾਰ ਸਿੰਘਾਂ ਨੂੰ ਅੰਗਰੇਜ਼ੀ ਹਕੂਮਤ ਨੇ ਗ੍ਰਿਫਤਾਰ ਕੀਤਾ। ਦੂਜਾ ਜੱਥਾ ਜੈਤੋਂ ਗਏ ਪਹਿਲੇ ਸ਼ਹੀਦੀ ਜੱਥੇ ਦੇ ਇੱਕੀ ਫਰਵਰੀ ਦੇ ਦਿਨ ਗੋਲੀ ਚਲਾਏ ਜਾਣ ਦੇ ਬਾਵਜੂਦ ਵੀ ਸਿੱਖਾਂ ਦੇ ਹੌਸਲੇ ਬੁਲੰਦ ਸੀ ਅਤੇ ਲਗਾਤਾਰ ਜੱਥੇ ਭੇਜਣ ਦਾ ਸਿਲਸਿਲਾ ਜਾਰੀ ਸੀ। ਸਗੋਂ ਸਿੱਖਾਂ ਦੇ ਵਿੱਚ ਜੋਸ਼ ਹੋਰ ਵੀ ਵੱਧ ਗਿਆ ਸੀ। ਸਿੱਖ ਨੌਜਵਾਨ ਤੇ ਬੱਚੇ ਅਕਸਰ ਇਹ ਗਾਉਂਦੇ ਸੁਣੇ ਜਾਂਦੇ ਸਨ, ਨਾਭੇ ਜ਼ਰੂਰ ਜਾਵਾਂਗੇ ਭਾਵੇਂ ਸਿਰ ਕੱਟ ਜਾਵੇ ਮੇਰਾ। ਦੂਜਾ ਪੰਜ ਸੌ ਦਾ ਜੱਥਾ ਅਕਾਲ ਤਖਤ ਸਾਹਿਬ ਤੋਂ ਅਠਾਈ ਫਰਵਰੀ ਉੱਨੀ ਸੌ ਚੌਵੀ ਨੂੰ ਚਾਲੀ ਹਜ਼ਾਰ ਦੀ ਗਿਣਤੀ ਵਿੱਚ ਇਕੱਠੀ ਹੋਈ ਸੰਗਤ ਨੂੰ ਫਤਿਹ ਬੁਲਾਉਂਦਾ ਹੋਇਆ ਗੁਰਦੁਆਰਾ ਗੰਗਸਰ ਸਾਹਿਬ ਜੈਤੋ ਦੇ ਰਾਹ ਪੈ ਗਿਆ।
ਅਤੇ ਰਵਾਨਾ ਹੋਣ ਤੋਂ ਪਹਿਲਾਂ ਕਿੰਨੀਆਂ ਕੁ ਮਾਵਾਂ, ਭੈਣਾਂ, ਸਰਦਾਰਨੀਆਂ, ਧੀਆਂ ਭੈਣਾਂ ਨੇ ਆਪਣੇ ਪਿਆਰਿਆਂ ਦੇ ਗਲਾਂ ਦੇ ਵਿੱਚ ਫੁੱਲਾਂ ਦੇ ਹਾਰ ਪਾਏ। ਤੀਜਾ ਜੱਥਾ। ਜੈਤੋ ਮੋਰਚੇ ਵਾਸਤੇ ਤੀਜਾ ਜੱਥਾ ਬਾਈ ਮਾਰਚ ਨੂੰ ਅਕਾਲ ਤਖਤ ਸਾਹਿਬ ਤੋਂ ਰਵਾਨਾ ਹੋਇਆ। ਇਹ ਜੱਥਾ ਸੱਤ ਅਪ੍ਰੈਲ ਉੱਨੀ ਸੌ ਚੌਵੀ ਨੂੰ ਜੈਤੋ ਪੁੱਜਿਆ ਅਤੇ ਇਸ ਜੱਥੇ ਦੇ ਸਵਾਗਤ ਵਾਸਤੇ ਫੌਜ ਤੇ ਪੁਲਿਸ ਪਹਿਲਾਂ ਹੀ ਤਿਆਰ ਬਰ ਤਿਆਰ ਸੀ। ਸਿੱਖ ਸੰਗਤਾਂ ਵੀ ਵੱਡੀ ਗਿਣਤੀ 'ਚ ਸ਼ਾਮਲ ਸੀ। ਅੰਗਰੇਜ਼ਾਂ ਨੂੰ ਫਿਰ ਖਬਰ ਮਿਲ ਗਈ ਕਿ ਜੱਥਾ ਬਿਲਕੁਲ ਨਿਹੱਥਾ ਹੈ, ਉਹਨਾਂ ਕੋਲ ਕੋਈ ਹਥਿਆਰ ਨਹੀਂ ਹੈਗਾ, ਪਰ ਇਸ ਦੇ ਬਾਵਜੂਦ ਵੀ ਉਸ ਨੂੰ ਗ੍ਰਿਫਤਾਰ ਕਰਨ ਦਾ ਹੁਕਮ ਦੇ ਦਿੱਤਾ ਗਿਆ ਅਤੇ ਇਸ ਜੱਥੇ ਨੂੰ ਰੋਕ ਕੇ ਛੋਟੀਆਂ-ਛੋਟੀਆਂ ਟੋਲੀਆਂ ਬਣਾ ਕੇ ਉਹਨਾਂ ਦੇ ਹੱਥਾਂ ਪੈਰਾਂ 'ਚ ਹੱਥਕੜੀਆਂ ਪਾ ਕੇ ਅਤੇ ਰੱਸਿਆਂ ਦੇ ਨਾਲ ਜਕੜ ਕੇ ਕਿਲ੍ਹੇ ਦੇ ਅੰਦਰ ਭੇਜ ਦਿੱਤਾ ਗਿਆ ਤੇ ਜਿਸ ਪਿੱਛੋਂ ਨਾਭਾ ਬੀੜ ਜੇਲ੍ਹ ਵਿੱਚ ਇਸ ਜੱਥੇ ਨੂੰ ਪਹੁੰਚਾ ਦਿੱਤਾ ਗਿਆ। ਪੰਜਵਾਂ ਜੱਥਾ। ਜੈਤੋ ਮੋਰਚੇ ਵਾਸਤੇ ਪੰਜਵਾਂ ਸ਼ਹੀਦੀ ਜੱਥਾ ਲਾਇਲਪੁਰ ਤੋਂ ਬਾਰਾਂ ਅਪ੍ਰੈਲ ਉੱਨੀ ਸੌ ਚੌਵੀ ਨੂੰ ਪੈਦਲ ਰਵਾਨਾ ਹੋਇਆ ਤੇ ਅਕਾਲ ਤਖਤ ਸਾਹਿਬ ਉੱਤੇ ਹਾਜ਼ਰ ਹੋਣ ਮਗਰੋਂ ਜੈਤੋ ਵੱਲ ਕੂਚ ਕਰ ਦਿੱਤਾ। ਛੇਵਾਂ ਜੱਥਾ। ਜੱਥਿਆਂ ਦਾ ਜਾਣਾ ਪੰਜਾਬ ਦੇ ਜ਼ਿਲ੍ਹਿਆਂ ਤੱਕ ਹੀ ਮਹਿਦੂਦ ਨਹੀਂ ਰਿਹਾ, ਸਗੋਂ ਉਨੱਤੀ ਜੂਨ ਉੱਨੀ ਸੌ ਚੌਵੀ ਨੂੰ ਬੰਗਾਲ ਦੇ ਇੱਕ ਸੌ ਸਿੰਘਾਂ ਦਾ ਜੱਥਾ ਕਲਕੱਤੇ ਤੋਂ ਵੀ ਚੱਲਿਆ ਸੀ। ਦੋਸਤੋ, ਅੰਗਰੇਜ਼ਾਂ ਦੁਆਰਾ ਕੀਤੇ ਜਾ ਰਹੇ ਸਿੱਖਾਂ ਦੇ ਨਾਲ ਇਸ ਅਤਿਆਚਾਰ ਕਰਕੇ ਜੈਤੋ ਦੀ ਚਰਚਾ, ਜੈਤੋ ਵਾਲੇ ਸਾਕੇ ਦੀ ਚਰਚਾ ਇੰਨੀ ਹੋ ਗਈ ਸੀ ਕਿ ਪਰਦੇਸਾਂ ਤੱਕ ਵੀ ਖਬਰ ਪੁੱਜ ਗਈ ਸੀ। ਪਰਦੇਸਾਂ 'ਚ ਵਸਦੇ ਸਿੱਖ ਵੀ ਜੈਤੋ ਨੂੰ ਜਾਣ ਲੱਗੇ। ਜ਼ਿਕਰਯੋਗ ਹੈ ਕਿ ਕੈਨੇਡਾ ਤੋਂ ਗਿਆਰਾਂ ਸਿੰਘਾਂ ਦਾ ਜੱਥਾ ਸਤਾਰਾਂ ਜੁਲਾਈ ਉੱਨੀ ਸੌ ਚੌਵੀ ਨੂੰ ਚੱਲਿਆ, ਜੋ ਕਿ ਚੌਦਾਂ ਸਤੰਬਰ ਨੂੰ ਕਲਕੱਤੇ ਜਹਾਜ਼ੋਂ ਉਤਰਿਆ ਤੇ ਕਈ ਵੱਡੇ ਸ਼ਹਿਰਾਂ 'ਚ ਹੁੰਦਾ ਹੋਇਆ ਅਠਾਈ ਸਤੰਬਰ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜਾ। ਨਤਮਸਤਕ ਹੋਣ ਤੋਂ ਬਾਅਦ ਦੋ ਜਨਵਰੀ ਉੱਨੀ ਸੌ ਪੱਚੀ ਨੂੰ ਜੈਤੋ ਵਾਸਤੇ ਰਵਾਨਾ ਹੋ ਗਿਆ। ਸੋ ਆਖਰਕਾਰ ਇਹਨਾਂ ਸ਼ਹੀਦਾਂ ਸਿੱਖਾਂ ਦੀਆਂ ਕੁਰਬਾਨੀਆਂ ਰੰਗ ਲਿਆਈਆਂ ਅਤੇ ਅੰਗਰੇਜ਼ਾਂ ਨੂੰ, ਹਕੂਮਤ ਨੂੰ, ਅੰਗਰੇਜ਼ਾਂ ਨੂੰ ਸਿੱਖਾਂ ਦੇ ਅੱਗੇ ਝੁਕਣਾ ਪਿਆ ਅਤੇ ਜੈਤੋ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਕਰਾਉਣ ਤੇ ਲਗਾਈ ਪਾਬੰਦੀ ਨੂੰ ਇੱਕੀ ਜੁਲਾਈ ਉੱਨੀ ਸੌ ਪੱਚੀ ਨੂੰ ਵਾਪਸ ਲੈਣਾ ਪਿਆ। ਇਸ ਇਤਿਹਾਸਕ ਮੋਰਚੇ ਨੂੰ ਸਫਲਤਾ ਮਿਲਣ ਤੋਂ ਬਾਅਦ ਸਿੱਖ ਸੰਗਤ ਨੇ ਗੁਰਦੁਆਰਾ ਗੰਗਸਰ ਸਾਹਿਬ ਜੈਤੋ ਵਿਖੇ ਮੁੜ ਅਖੰਡ ਪਾਠ ਸਾਹਿਬ ਦੇ ਭੋਗ ਪਾ ਕੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕੀਤਾ। ਦੋਸਤੋ, ਸ਼ਹੀਦੀ ਜੱਥੇ ਉੱਪਰ ਜਿਸ ਸਥਾਨ ਤੇ ਗੋਲੀ ਚਲਾਈ ਗਈ ਸੀ, ਉਸ ਸਥਾਨ ਤੇ ਗੁਰਦੁਆਰਾ ਟਿੱਬੀ ਸਾਹਿਬ ਸੁਸ਼ੋਭਿਤ ਹੈ, ਜਿੱਥੇ ਕਿ ਹਰ ਸਾਲ ਅਖੰਡ ਪਾਠ ਸਾਹਿਬਾਂ ਦੀ ਲੜੀ ਚਲਾਈ ਜਾਂਦੀ ਹੈ। ਇੱਕੀ ਫਰਵਰੀ ਨੂੰ ਸ਼ਹੀਦੀ ਜੋੜ ਮੇਲਾ ਮਨਾਇਆ ਜਾਂਦਾ, ਜਿਸ 'ਚ ਸ਼ਾਮਲ ਹੋ ਕੇ ਸੰਗਤਾਂ ਸ਼ਹੀਦਾਂ ਨੂੰ ਨਤਮਸਤਕ ਹੁੰਦੀਆਂ ਨੇ ਅਤੇ ਗੁਰਦੁਆਰਾ ਗੰਗਸਰ ਸਾਹਿਬ ਵੀ ਜੈਤੋ 'ਚ ਹੀ ਸੁਸ਼ੋਭਿਤ ਹੈ।
ਜਿੱਥੇ ਕਿ ਸਤਾਰਾਂ ਸੌ ਪੰਜ ਈਸਵੀ ਵਿੱਚ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਏ ਸਨ। ਪਹਿਲਾਂ ਉਹਨਾਂ ਨੇ ਗੁਰਦੁਆਰਾ ਟਿੱਬੀ ਸਾਹਿਬ ਦੇ ਵਿੱਚ ਚਰਨ ਪਾਏ ਤੇ ਫਿਰ ਇਸ ਪਵਿੱਤਰ ਸਥਾਨ ਤੇ ਆਏ ਅਤੇ ਇੱਕ ਬ੍ਰਾਹਮਣ ਨੂੰ ਇੱਥੇ ਚੱਲਦੀ ਗੰਗਾ ਵਿਖਾਈ। ਇੱਥੇ ਇੱਕ ਛੋਟੀ ਜਿਹੀ ਛੱਪੜੀ ਹੋਇਆ ਕਰਦੀ ਸੀ, ਜਿਹੜਾ ਕਿ ਹੁਣ ਸਰੋਵਰ ਬਣ ਚੁੱਕਿਆ। ਤਾਂ ਇਹਦੇ ਵਿੱਚੋਂ ਗੜਵਾ ਉਸ ਬ੍ਰਾਹਮਣ ਦਾ ਜਿਹੜਾ ਕਿ ਹਰਿਦੁਆਰ ਗੰਗਾ 'ਚ ਰੁੜ੍ਹ ਗਿਆ ਸੀ, ਤਾਂ ਇੱਥੇ ਛੱਪੜ ਦੇ ਵਿੱਚੋਂ ਗੁਰੂ ਸਾਹਿਬ ਜੀ ਨੇ ਲੱਭ ਕੇ ਦਿੱਤਾ ਤੇ ਇਸ ਕੌਤਕ ਕਾਰਨ ਇਸ ਸਥਾਨ ਨੂੰ ਗੰਗਸਰ ਸਾਹਿਬ ਕਿਹਾ ਜਾਣ ਲੱਗਾ। ਜੈਤੋ ਮੋਰਚੇ 'ਚ ਸ਼ਹੀਦ ਹੋਏ ਸਿੰਘਾਂ ਦੀ ਯਾਦ ਦੇ ਵਿੱਚ ਹਰ ਸਾਲ ਇੱਕ ਸੌ ਇੱਕ ਅਖੰਡ ਪਾਠਾਂ ਦਾ ਭੋਗ ਪਾ ਕੇ ਇੱਕੀ ਫਰਵਰੀ ਦਸ ਫੱਗਣ ਨੂੰ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਅੱਜ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਜੈਤੋ ਨੇ ਇੱਕ ਸ਼ਹਿਰ ਦਾ ਰੂਪ ਧਾਰਨ ਕਰ ਲਿਆ ਅਤੇ ਇੱਥੇ ਹਰ ਵਰਗ ਦੇ ਲੋਕ ਰਹਿੰਦੇ ਨੇ। ਜੈਤੋ ਨੂੰ ਜ਼ਿਲ੍ਹਾ ਫਰੀਦਕੋਟ ਲੱਗਦਾ ਹੈ। ਗੁਆਂਢੀ ਸ਼ਹਿਰਾਂ ਦੀ ਗੱਲ ਕਰੀਏ ਤਾਂ ਫਰੀਦਕੋਟ, ਬਠਿੰਡਾ, ਬਠਿੰਡੇ ਤੋਂ ਤੀਹ ਕਿਲੋਮੀਟਰ ਹੈ, ਕੋਟਕਪੂਰੇ ਤੋਂ ਸਤਾਰਾਂ ਅਤੇ ਸ਼੍ਰੀ ਮੁਕਤਸਰ ਸਾਹਿਬ ਤੋਂ ਬਿਆਲੀ ਕਿਲੋਮੀਟਰ ਜੈਤੋ। ਗੁਆਂਢੀ ਪਿੰਡਾਂ ਦੀ ਗੱਲ ਕਰੀਏ ਤਾਂ ਰਾਮੇਆਣਾ, ਰੋੜੀ ਕਪੂਰਾ, ਉਕੰਦ ਸਿੰਘ ਵਾਲਾ, ਦਬੜੀ ਖਾਨਾ, ਬਾਜਾ ਖਾਨਾ, ਭਗਤਾ ਭਾਈ ਕਾ, ਰੌ ਵਾਲਾ, ਦਲ ਸਿੰਘ ਵਾਲਾ, ਰਾਮੂ ਵਾਲਾ, ਚੈਨਾ, ਰਾਮਗੜ੍ਹ ਆਦਿ ਪਿੰਡ ਸ਼ਾਮਲ ਨੇ। ਜੇਕਰ ਅੱਜ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਸ਼ਹਿਰ ਦੇ ਵਿੱਚ ਜਿਹੜੀ ਸੜਕ ਵਿਵਸਥਾ ਹੈ ਉਹ ਚੰਗੀ ਨਹੀਂ ਹੈਗੀ, ਹਾਲਤ ਬਹੁਤ ਖਸਤਾ ਹੈ। ਸੜਕਾਂ ਟੁੱਟੀਆਂ ਭੱਜੀਆਂ ਹੋਈਆਂ ਨੇ। ਜਦੋਂ ਮੀਂਹ ਪੈ ਜਾਂਦਾ ਤਾਂ ਹੋਰ ਵੀ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਹੈ ਜੈਤੋ ਦਾ। ਤਾਂ ਲੋਕਾਂ ਨੂੰ ਲੰਘਣ ਟੱਪਣ ਦੇ ਵਿੱਚ ਵੀ ਬੜੀ ਮੁਸ਼ਕਲ ਆਉਂਦੀ ਹੈ। ਵੀਡੀਓ ਸ਼ੂਟ ਦੇ ਦੌਰਾਨ ਜਿਹੜੀਆਂ ਅਸੀਂ ਚੀਜ਼ਾਂ ਨੋਟ ਕੀਤੀਆਂ, ਇਹੀ ਇੱਕ ਕਮੀ ਲੱਗੀ ਕਿ ਇੱਥੋਂ ਦੀ ਜਿਹੜੀ ਸੜਕ ਵਿਵਸਥਾ ਚੰਗੀ ਨਹੀਂ ਹੈਗੀ। ਸੋ ਜੈਤੋ ਦੇ ਜਿਹੜੇ ਨੇਤਾ ਨੇ, ਉਮੀਦਵਾਰ ਨੇ ਮੌਜੂਦਾ, ਚਾਹੇ ਜਿਹੜੀ ਮਰਜ਼ੀ ਪਾਰਟੀ ਨਾਲ ਸੰਬੰਧ ਰੱਖਦੇ ਹੋਣ, ਉਹਨਾਂ ਨੂੰ ਬੇਨਤੀ ਹੈ ਕਿ ਥੋੜ੍ਹਾ ਜਿਹਾ ਜੈਤੋ ਦੀ ਸੜਕ ਵਿਵਸਥਾ ਤੇ ਧਿਆਨ ਦਿਓ ਤਾਂ ਕਿ ਇਸ ਦਾ ਜਿਹੜਾ ਇਤਿਹਾਸ ਹੈ ਉਸ ਨੂੰ ਕਾਇਮ ਰੱਖਿਆ ਜਾ ਸਕੇ। ਤਾਂ ਜਿਹੜਾ ਬੰਦਾ ਜੈਤੋ ਆਵੇ, ਮੈਂ ਨਹੀਂ ਚਾਹੁੰਦਾ ਕਿ ਉਹ ਇਹ ਗੱਲ ਕਹਿ ਕੇ ਜਾਵੇ ਕਿ ਜੈਤੋ ਦੀਆਂ ਸੜਕਾਂ ਦਾ ਬੁਰਾ ਹਾਲ ਹੈ। ਜੈਤੋ ਵਾਲੇ ਵੀਰ ਵੀ ਵੀਡੀਓ ਦੇਖ ਰਹੇ ਹੋਣਗੇ, ਮੈਂ ਉਹਨਾਂ ਤੋਂ ਮਾਫੀ ਚਾਹੂੰਗਾ ਕਿ ਮੈਂ ਇਹ ਸ਼ਬਦ ਬੋਲ ਰਿਹਾ, ਪਰ ਇਹ ਗੱਲਾਂ ਤੁਸੀਂ ਵੀ ਮਤਲਬ ਕਿ ਤੁਸੀਂ ਤਾਂ ਰੋਜ਼ ਇਸ ਸ਼ਹਿਰ ਦੇ ਵਿੱਚੋਂ ਲੰਘਦੇ ਟੱਪਦੇ ਵਸਨੀਕ ਹੋ, ਤੁਹਾਨੂੰ ਵੀ ਇਹਨਾਂ ਮੁਸ਼ਕਲਾਂ ਮੁਸੀਬਤਾਂ ਦਾ ਸਾਹਮਣਾ ਕਰਨਾ ਮਤਲਬ ਪੈਂਦਾ ਹੋਊਗਾ। ਮੈਂ ਮਤਲਬ ਤੁਹਾਡੇ ਫਾਇਦੇ ਦੀ ਗੱਲ ਹੀ ਕਰ ਰਿਹਾ। ਤਾਂ ਹਾਲਾਂਕਿ ਮੇਰੇ ਵਰਗਾ ਤਾਂ ਕਦੇ ਕਦਾਈ ਆਉਂਦਾ ਜੈਤੋ, ਪਰ ਤੁਸੀਂ ਤਾਂ ਰੋਜ਼ ਇੱਥੇ ਰਹਿਣਾ ਹੁੰਦਾ। ਸੋ ਤੁਸੀਂ ਵੀ ਥੋੜ੍ਹਾ ਬਹੁਤ ਇਕੱਠੇ ਹੋ ਕੇ ਹੰਭਲਾ ਮਾਰੋ ਤੇ ਸਰਕਾਰ ਨੂੰ ਗੁਹਾਰ ਲਾਓ ਕਿ ਇਹਦਾ ਜਿਹੜਾ ਸੜਕ ਵਿਵਸਥਾ ਜਿਹੜੀ ਚੰਗੀ ਤਰ੍ਹਾਂ ਸੁਧਾਰੀ ਜਾਵੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਤਾਂ ਤੁਹਾਨੂੰ ਦੱਸਿਆ ਕਿ ਜੈਤੋ ਦਾ ਇਤਿਹਾਸ ਕੀ ਸੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਕਿਹੜੇ ਸਾਲ 'ਚ ਆਏ ਸਨ, ਪੂਰਾ ਤੁਹਾਨੂੰ ਡਿਟੇਲ ਦੇ ਵਿੱਚ ਦੱਸਿਆ। ਇਹ ਸਾਰੀ ਜਾਣਕਾਰੀ according to Wikipedia, all information based on internet research, ਕੋਈ ਵੀ ਗੱਲ ਆਪਦੇ ਵੱਲੋਂ ਤੋੜ ਮਰੋੜ ਕੇ ਪੇਸ਼ ਨਹੀਂ ਕੀਤੀ ਗਈ।
ਤਾਂ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਹੋਰ ਚੀਜ਼ਾਂ ਆਪਾਂ ਬਹੁਤ ਸ਼ੇਅਰ ਕਰਦੇ ਹਾਂ, ਇੱਦਾਂ ਦੀ ਜਾਣਕਾਰੀ ਸ਼ੇਅਰ ਕਰਿਆ ਕਰੋ, ਇਤਿਹਾਸਕ ਜਾਣਕਾਰੀ ਸ਼ੇਅਰ ਕਰਿਆ ਕਰੋ ਤਾਂ ਕਿ ਲੋਕਾਂ ਦੀ ਨੌਲੇਜ ਦੇ ਵਿੱਚ ਵਾਧਾ ਹੋ ਸਕੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਕਿਉਂਕਿ ਅਸੀਂ ਇਸੇ ਤਰ੍ਹਾਂ ਦੀਆਂ ਵੀਡੀਓਜ਼ ਚੈਨਲ ਤੇ ਅਪਲੋਡ ਕਰਦੇ ਰਹਿੰਦੇ ਹਾਂ। ਜਦੋਂ ਤੁਸੀਂ ਲਾਈਕ ਕਰਦੇ ਹੋ, ਸਾਨੂੰ ਖੁਸ਼ੀ ਹੁੰਦੀ, ਹੌਸਲਾ ਮਿਲਦਾ ਹੈ ਤੇ ਅੱਗੇ ਨਵੀਂ ਵੀਡੀਓ ਬਣਾਉਣ ਦੇ ਲਈ ਸਾਨੂੰ ਮਤਲਬ ਕਿ ਹੌਸਲਾ ਮਿਲਦਾ ਹੈ। ਤਾਂ ਵੀਡੀਓ ਦੇ ਥੱਲੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ, ਚੰਗੀ ਲੱਗੀ, ਮਾੜੀ ਲੱਗੀ, ਕੋਈ ਸੁਝਾਅ, ਕੁਛ ਵੀ ਤੁਸੀਂ ਕਮੈਂਟ ਕਰਕੇ ਆਪਣੀ ਰਾਏ ਜਰੂਰ ਦਿਆ ਕਰੋ। ਤੁਹਾਡਾ ਇੱਕ ਇੱਕ ਕਮੈਂਟ ਜਦੋਂ ਤੁਸੀਂ ਪੜ੍ਹਦੇ ਹੋ ਤਾਂ ਸਾਨੂੰ ਖੁਸ਼ੀ ਹੁੰਦੀ ਹੈ। ਇਸ ਤੋਂ ਇਲਾਵਾ ਅਸੀਂ ਫਰੀਦਕੋਟ ਸ਼ਹਿਰ ਦਾ ਇਤਿਹਾਸ, ਕੋਟਕਪੂਰੇ ਦਾ ਇਤਿਹਾਸ ਅਤੇ ਫਿਰੋਜ਼ਪੁਰ ਦਾ ਇਤਿਹਾਸ ਅਤੇ ਹੋਰ ਕਈ ਸ਼ਹਿਰਾਂ ਦੇ ਇਤਿਹਾਸ ਪੇਜ ਤੇ ਅਪਲੋਡ ਕਰ ਚੁੱਕੇ। ਤੁਸੀਂ ਪ੍ਰੋਫਾਈਲ ਓਪਨ ਕਰਕੇ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਸੋ ਤੁਸੀਂ ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਆਪਣੇ ਸ਼ਹਿਰ ਦਾ ਵੀ ਨਾਂ ਜ਼ਰੂਰ ਦੱਸਿਓ ਤੇ ਹੋ ਸਕੇ ਤਾਂ ਤੁਹਾਡੇ ਸ਼ਹਿਰ ਦਾ ਇਤਿਹਾਸ ਵੀ ਅਸੀਂ ਜ਼ਰੂਰ ਫਿਲਮਾਵਾਂਗੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮੈਂ ਤੁਹਾਡਾ ਆਪਣਾ ਸੁੱਖ ਬਾਠ ਲਾਹੌਰੀਆ ਲੈਣਾ ਆਗਿਆ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। YouTube ਤੇ ਵੀਡੀਓ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, Facebook ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ। ਜਲਦ ਮਿਲਾਂਗੇ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੇਂ ਟੌਪਿਕ ਤੇ। ਤਦ ਤੱਕ ਲਈ ਰੱਬ ਰਾਖਾ।